ਪੰਜ ਕੈਬਨਿਟ ਮੰਤਰੀ ਜੀ, ਦੋ ਕਾਂਗਰਸ ਚੋਂ ਆਏ ਹੋਏ, ਇੱਕ ਕਲਾਕਾਰ।
ਆਮ ਆਦਮੀ ਪਾਰਟੀ ਕੋਲੇ ਇਹ ਹਾਲਾਤ ਪੈਦਾ ਹੋ ਗਏ ਕਿ ਉਹਨਾਂ ਨੂੰ ਆਪਦੇ ਮੰਤਰੀ ਚੋਣਾਂ 'ਚ ਲੜਾਉਣੇ ਪੈ ਰਹੇ ਨੇ। ਕੀ ਜਿਹੜੇ ਤੁਹਾਡੇ ਪਾਰਟੀ ਦੇ ਆਮ ਵਰਕਰ ਸੀ ਜਿਹੜੇ, ਕੀ ਉਹਨਾਂ ਨੂੰ ਉਹਨਾਂ ਕੋਲੇ ਕਿਸੇ ਕੋਲੇ ਕਾਬਲੀਅਤ ਨਹੀਂ ਹੈਗੀ ਆਮ ਵਰਕਰਾਂ ਕੋਲੇ ਕਿ ਉਹ ਇਲੈਕਸ਼ਨ ਲੜ ਸਕਣ?
ਜਿਹੜੀਆਂ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਤੇ ਪੂਰਾ ਡੀਪਲੀ ਸੋਚ ਰਹੇ ਹੋ?
ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਤੇਰਾਂ ਜ਼ੀਰੋ।
ਭਗਵੰਤ ਮਾਨ ਨੇ ਨਾ ਤੇਰਾਂ ਜ਼ੀਰੋ ਕਿਹਾ ਸੀ, ਤੇਰਾਂ ਜ਼ੀਰੋ ਹਨਾ। ਮੈਨੂੰ ਲੱਗਦਾ ਵੀ ਉਹ ਜ਼ੀਰੋ ਜਿਹੜੀ ਹੈ ਨਾ, ਜ਼ੀਰੋ ਹੀ ਉਹਨਾਂ ਦੇ ਹਿੱਸੇ ਆਉਣਗੀਆਂ, ਤੇਰਾਂ ਤਾਂ ਬਾਕੀਆਂ ਨੂੰ ਆ ਜਾਣ। ਇਹ ਚੀਜ਼ਾਂ ਸਾਰੀਆਂ ਸਮੀਕਰਨ ਜੇ ਦੇਖੋ ਤਾਂ ਜੇ ਸ਼ੋਅ ਕਰਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬਦਲਾਅ ਜਿਹੜਾ ਅੱਜ ਉਹ ਬੌਂਦਲਿਆ ਹੋਇਆ ਫਿਰਦਾ ਹੈ। ਅੱਠ ਅੱਠ ਸੌ ਬੰਦੇ ਦੀ ਸਿਕਿਉਰਿਟੀ ਲੈ ਕੇ ਜਿਹੜਾ ਸਭ ਤੋਂ ਵੱਡਾ ਘੂੰ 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 ਦੀ ਗੱਲ ਕਰਦਾ ਸੀ ਨਾ, ਜਿਹੜਾ ਕਰਦਾ ਸੀ ਹੂਟਰ ਵੱਜਦਾ ਤਾਂ ਸਾਡੇ ਹਿੱਕ 'ਚ ਵੱਜਦਾ। ਅੱਜ ਵੀਰਾ ਤੇਰੇ ਵਾਲਾ ਹੂਟਰ ਵੀ ਬਹੁਤਿਆਂ ਦੇ ਹਿੱਕ 'ਚ ਵੱਜਦਾ, ਸਾਡੇ ਵਾਲੇ ਦਾ ਸਾਨੂੰ ਤਾਂ ਪਤਾ ਇਸ ਤਾਂ ਝੱਲੇ ਨੇ ਹੂਟਰ, ਸਾਡੇ ਦਾ ਸਰਕਾਰ ਤਾਂ ਕਦੇ ਤੇ ਰੌਲਾ ਪਾਇਆ ਨਹੀਂ, ਪਰ ਇਹ ਹੂਟਰ ਜਿਹੜਾ ਆਮ ਆਦਮੀ ਪਾਰਟੀ ਵਾਲਿਆਂ ਦੀ ਹਿੱਕ 'ਚ ਵੱਧ ਵੱਜਦਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਲਈ ਅੱਠ ਉਮੀਦਵਾਰ ਐਲਾਨ ਦਿੱਤੇ ਹਨ, ਵੱਡਾ ਐਲਾਨ ਕੀਤਾ ਤੇ ਅੱਠ ਉਮੀਦਵਾਰਾਂ ਦੀ ਜਿਹੜੀ ਲਿਸਟ ਆ ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੀ ਗਈ ਆ। ਲਿਸਟ ਤੁਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਤੇ ਚੈਨਲਾਂ ਤੇ ਦੇਖ ਰਹੇ ਹੋ ਕਿ ਸੰਗਰੂਰ ਤੋਂ ਸੰਗਰੂਰ ਤੋਂ ਜੋ ਟਿਕਟ ਦਿੱਤੀ ਆ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਨੇ, ਫਰੀਦਕੋਟ ਤੋਂ ਟਿਕਟ ਦਿੱਤੀ ਆ ਕਰਮਜੀਤ ਅਨਮੋਲ, ਜਾਣੀ ਕਿ ਕਰਮਜੀਤ ਅਨਮੋਲ ਦੀਆਂ ਚਰਚਾਵਾਂ ਬਹੁਤ ਹੋ ਰਹੀਆਂ ਸੀ ਕਿ ਹਲਕਾ ਸੰਗਰੂਰ ਤੋਂ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਤੋਂ ਦਾਅਵੇਦਾਰ ਹੋ ਸਕਦੇ ਨੇ, ਟਿਕਟ ਦਿੱਤੀ ਜਾ ਸਕਦੀ ਆ, ਪਰ ਫਰੀਦਕੋਟ ਤੋਂ ਟਿਕਟ ਦਿੱਤੀ ਆ। ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਹਲਕਾ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜੋ ਪੰਜਾਬ ਦੇ ਕੈਬਨਿਟ ਮੰਤਰੀ ਨੇ। ਸੋ ਖਡੂਰ ਸਾਹਿਬ ਦੀ ਗੱਲ ਕਰਾਂਗੇ, ਲਾਲਜੀਤ ਸਿੰਘ ਭੁੱਲਰ, ਉਹ ਵੀ ਪੰਜਾਬ ਦੇ ਕੈਬਨਿਟ ਮੰਤਰੀ ਨੇ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜੋ ਕਾਂਗਰਸ ਪਾਰਟੀ ਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਦੁਬਾਰਾ ਟਿਕਟ ਦਿੱਤੀ ਆ, ਪਹਿਲਾਂ ਜਿੱਤ ਕੇ ਉਹ ਲੋਕ ਸਭਾ ਮੈਂਬਰ ਪਾਰਲੀਮੈਂਟ ਬਣੇ ਉਹ। ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਬਠਿੰਡਾ ਦੀ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਪੰਜਾਬ ਦੇ ਖੇਤੀ ਮੰਤਰੀ ਨੇ, ਕੈਬਨਿਟ ਮੰਤਰੀ ਨੇ। ਅਤੇ ਸੰਗਰੂਰ ਪਟਿਆਲਾ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ। ਸੋ ਸੰਗਰੂਰ ਦੀ ਗੱਲ ਕਰਾਂਗੇ, ਗੱਲਬਾਤ ਕਰੀਏ ਤਾਂ ਜਿਹੜੇ ਕੈਬਨਿਟ ਮੰਤਰੀ ਨੇ, ਸਾਰੇ ਕੈਬਨਿਟ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਉਮੀਦਵਾਰ ਐਲਾਨੇ ਗਏ ਨੇ। ਸੋ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਹਲਕਾ ਸੰਗਰੂਰ ਤੋਂ ਇੰਚਾਰਜ ਨੇ ਵਿਨਰਜੀਤ ਸਿੰਘ ਗੋਲਡੀ, ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਗੋਲਡੀ ਜੀ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੇ ਜਿਹੜੇ ਅੱਠ ਆਪਣੇ ਉਮੀਦਵਾਰ ਐਲਾਨੇ ਨੇ, ਕਿਵੇਂ ਦੇਖਦੇ ਹੋ? ਅੱਠ ਦਾ ਐਲਾਨ ਕਰਤਾ, ਜੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਐਲਾਨ ਕਰਨਾ, ਤੇ ਕਿਵੇਂ ਦੇਖਦੇ ਹੋ ਤੁਸੀਂ ਪਹਿਲੀ ਲਿਸਟ ਜਾਰੀ ਕੀਤੀ?
ਪਹਿਲਾਂ ਤਾਂ ਯਾਰ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਉਹ ਕਹਿੰਦਾ ਭਮੱਕੜ ਦੀ ਉਮਰ ਜਿਹੜੀ ਆ ਵਿਚਾਰੇ ਦੀ ਇੱਕ ਰਾਤ ਹੀ ਹੁੰਦੀ ਹੈ।
ਤੇ ਜਿਹੜੇ ਆਮ ਆਦਮੀ ਵਾਲੇ ਭਮੱਕੜ ਸੀ, ਭਰਾਵੋ ਤੁਹਾਡੇ ਨਾਲ ਮੈਨੂੰ ਪੂਰੀ ਸਿੰਪਥੀ ਹੈ ਦਿਲੋਂ ਕਿ ਤੁਹਾਡੀ ਉਮਰ ਵੀ ਇਕੱਲੀ ਵੋਟਾਂ ਵਾਲੇ ਤੇ ਜਿਹੜੀ ਹੈ ਸਰਕਾਰ ਬਣਾਉਣ ਤੱਕ ਸੀ, ਉਹ ਤੋਂ ਬਾਅਦ ਤੁਹਾਡੀ ਕੋਈ ਉਮਰ ਨਹੀਂ ਦਿੱਤੀ ਇਹਨਾਂ ਨੇ। ਰਾਜਨੀਤਿਕ ਉਮਰ ਦੀ ਗੱਲ ਕਰਦਾ ਮੈਂ। ਇੱਥੇ ਸਵਾਲ ਖੜਾ ਹੁੰਦਾ ਕਿ ਆਮ ਆਦਮੀ ਪਾਰਟੀ ਕੋਲੇ ਇਹ ਹਾਲਾਤ ਪੈਦਾ ਹੋ ਗਏ ਕਿ ਉਹਨਾਂ ਨੂੰ ਆਪਦੇ ਮੰਤਰੀ ਚੋਣਾਂ 'ਚ ਲੜਾਉਣੇ ਪੈ ਰਹੇ ਨੇ। ਮੌਜੂਦਾ ਮੰਤਰੀ, ਮੌਜੂਦਾ ਐਮ ਐਲ ਏ, ਉਹਨਾਂ ਨੂੰ ਇਲੈਕਸ਼ਨ ਲੜਾਉਣੀ ਪੈ ਰਹੀ ਹੈ, ਤਾਂ ਮਤਲਬ ਤੁਹਾਡੇ ਕੋਲ ਕੈਂਡੀਡੇਟ ਨਹੀਂ ਹੈਗੇ। ਦੂਜਾ ਕੀ ਜਿਹੜੇ ਤੁਹਾਡੇ ਪਾਰਟੀ ਦੇ ਆਮ ਵਰਕਰ ਸੀ ਜਿਹੜੇ, ਕੀ ਉਹਨਾਂ ਨੂੰ ਉਹਨਾਂ ਕੋਲੇ ਕਿਸੇ ਕੋਲੇ ਕਾਬਲੀਅਤ ਨਹੀਂ ਹੈਗੀ ਆਮ ਵਰਕਰਾਂ ਕੋਲੇ ਕਿ ਉਹ ਇਲੈਕਸ਼ਨ ਲੜ ਸਕਣ? ਤੇ ਤੀਜੀ ਗੱਲ, ਮੈਨੂੰ ਇਹ ਲੱਗਦਾ ਕਿ ਜਿਹੜੇ ਜਿਹੜੇ ਮੰਤਰੀਆਂ ਦੀ ਕਿਤੇ ਇਹਨਾਂ ਨੇ ਮੰਤਰੀ ਪਦ ਤੋਂ ਇਹ ਬਲੀ ਦੇਣੀ ਹੈ, ਉਹਨਾਂ ਵੀ ਮੈਂ ਲੱਗਦਾ ਵੀ ਭਰਾਵੋ ਤੁਸੀਂ ਵੀ ਆਪਣਾ ਖਿਆਲ ਰੱਖੋ ਮੰਤਰੀ ਸਾਹਿਬ, ਕਿ ਮੈਨੂੰ ਲੱਗਦਾ ਕਿ ਤੁਹਾਨੂੰ ਮੰਤਰੀ ਪਦ ਤੋਂ ਤਾਂ ਹਟਾ ਨਹੀਂ ਸਕਦੇ ਸੀ, ਸੋ ਇਸ ਕਰਕੇ ਉਹਨਾਂ ਨੇ ਹਟਾਉਣ ਦੇ ਚੱਕਰ ਤੁਹਾਨੂੰ ਇਹ ਮੰਤਰੀ ਵਾਲਾ ਦੇਤਾ ਕਿ ਜੇ ਹਾਰ ਗਏ ਤਾਂ ਵੀ ਮੰਤਰੀ ਤੋਂ ਗਏ, ਜੇ ਕਿਤੇ ਕਿਸੇ ਦਾ ਕੋਈ ਦਾਅ ਦੂ ਲੱਗ ਗਿਆ, ਇੱਕ ਅੱਧਾ ਜਿੱਤ ਗਿਆ, ਤੇ ਫਿਰ ਉਹਦੇ ਉਹਦੇ ਨਾਲ ਉਦੋਂ ਬਾਅਦ ਕੀ ਹੈ, ਉਹ ਐਮਐਲਏ ਦੀ ਸੀਟ ਖਾਲੀ ਹੋ ਜੂਗੀ। ਸੋ ਕਿਤੇ ਨਾ ਕਿਤੇ ਜਿਹੜਾ, ਤੇ ਦੂਜੇ ਪਾਸੇ ਹੋਰ ਦੇਖੋ ਕਾਂਗਰਸੀ ਜੀਪੀਆਰ ਫਤਿਹਗੜ੍ਹ ਸਾਹਿਬ ਤੋਂ ਪਵਿੱਤਰ ਧਰਤੀ ਹੈ, ਤਾਂ ਮਤਲਬ ਤੁਹਾਡੇ ਕੋਲ ਉੱਥੇ ਬੰਦਾ ਹੈ ਨਹੀਂ। ਇਹ ਚੀਜ਼ਾਂ ਸਾਰੀਆਂ ਸਮੀਕਰਨ ਜੇ ਦੇਖੋ ਤਾਂ ਜੇ ਸ਼ੋਅ ਕਰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬਦਲਾਅ ਜਿਹੜਾ ਅੱਜ ਉਹ ਬੌਂਦਲਿਆ ਹੋਇਆ ਫਿਰਦਾ ਹੈ। ਬਦਲਾਅ ਬਦਲਾਅ ਨਹੀਂ ਹੈ।
ਨਹੀਂ ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਕੈਬਨਿਟ ਮੰਤਰੀਆਂ ਨੂੰ ਗਰਾਊਂਡ 'ਚ ਲਿਆਉਣਾ ਪਿਆ, ਮੈਦਾਨ 'ਚ ਲਿਆਉਣਾ ਪਿਆ, ਕੀ ਲੱਗਦੀ ਆ ਮਨਸਾ, ਕੀ ਲੱਗਦੀ ਆ ਵੀ ਹੋਰ ਤੇ ਕਿਸੇ ਤੇ ਵਿਸ਼ਵਾਸ ਨਹੀਂ ਸੀ ਵੀ ਹੋਰ ਜਿੱਤ ਜਾਣਗੇ, ਵੀ ਆਪਣੇ ਕੈਬਨਿਟ ਮੰਤਰੀ ਨੂੰ ਉਤਾਰਿਆ ਜਾਵੇ?
ਮੈਂ ਪਹਿਲਾਂ ਹੀ ਕਿਹਾ ਕਿ ਆਮ ਆਦਮੀ ਪਾਰਟੀ ਦਾ ਜਿਹੜੀ ਸੱਤਰ ਸਾਲ ਸੱਤਰ ਸਾਲ ਦਾ ਰੌਲਾ ਪਾਉਂਦੀ ਹੈ, ਇਹ ਪਹਿਲੀ ਸਰਕਾਰ ਹੋਊਗੀ ਤੇ ਪਹਿਲੀ ਪਾਰਟੀ ਹੋਊਗੀ ਜਿਹਦੇ ਤੇ ਲੋਕਾਂ ਦਾ ਭਰੋਸਾ ਜਿਹੜਾ ਪਹਿਲੇ ਦੋ ਸਾਲਾਂ 'ਚ ਹੀ ਉੱਠ ਗਿਆ। ਨਹੀਂ ਆਮ ਪਾਰਟੀਆਂ ਜਿਹੜੀਆਂ ਨੇ ਸਭ ਦੇ ਕੈਂਡੀਡੇਟ ਭੱਜ ਭੱਜ ਕੇ ਆਉਂਦੇ ਨੇ। ਅੱਜ ਵੀ ਅਕਾਲੀ ਦਲ ਕੋਲੇ ਜੇ ਤੁਸੀਂ ਸੰਗਰੂਰ ਤੋਂ ਕਹੋ, ਕਿਸੇ ਹੋਰ ਸੀਟ ਤੋਂ ਕਹੋ, ਜਿੱਥੇ ਮਰਜ਼ੀ ਗੱਲ ਕਰ ਲਓ, ਹਰ ਜਗ੍ਹਾ ਜਿਹੜਾ ਕਿਤੇ ਨਾ ਕਿਤੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਖੜੇ ਨੇ ਵੀ ਸਾਨੂੰ ਇਲੈਕਸ਼ਨ ਲੜਾਓ। ਇਹਦਾ ਮਤਲਬ ਤੁਹਾਡੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਜਾਂ ਤੁਹਾਡੀ ਪਾਰਟੀ ਤੇ ਭਰੋਸਾ ਨਹੀਂ ਰਿਹਾ, ਤੁਹਾਡੇ ਵਰਕਰਾਂ ਨੂੰ ਭਰੋਸਾ। ਦੂਜਾ ਕਿੱਥੇ ਗਿਆ ਭਗਵੰਤ ਮਾਨ ਦਾ ਉਹ ਫਿਰ ਸਟੇਟਮੈਂਟ ਯਾਦ ਕਰਾਓ ਉਹਨਾਂ ਨੂੰ, ਜੀਤ ਪੈਂਚਰਾਂ ਵਾਲਾ, ਪੱਪੂ ਚੱਕੀ ਵਾਲਾ, ਫਲਾਣਾ, ਉਹ ਜਿਹੜੇ ਵੱਡੇ ਵੱਡੇ ਬੋਰਡਾਂ ਤੇ ਨਾਮ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਉਹ ਕਿੱਥੇ ਗਏ? ਇਹਦਾ ਮਤਲਬ ਤਾਂ ਸਿਰਫ ਤੇ ਸਿਰਫ ਇੱਕ ਲਿਫਾਫੇਬਾਜ਼ੀ, ਇਲੈਕਸ਼ਨ 'ਚ ਲੋਕਾਂ ਨੂੰ ਭਰਮਾ ਕੇ ਗਰੀਬਾਂ ਦਾ ਮਜ਼ਾਕ ਬਣਾ ਕੇ, ਯਾਰ ਆਹ ਮੇ ਪੈਂਚਰਾਂ ਵਾਲਾ ਹੈ, ਇਹ ਗਰੀਬ ਬੰਦਾ ਹੈ, ਇਹ ਬਣੂ ਐਮ ਐਲ ਏ, ਇਹ ਬਣੂ ਐਮ ਪੀ। ਉਹਨਾਂ ਦੀ ਗਰੀਬੀ ਦਾ ਮਜ਼ਾਕ ਬਣਾ ਕੇ ਇਹਨਾਂ ਲੋਕਾਂ ਨੇ ਜਿਹੜੀ ਸਿਆਸਤ ਦੇ ਵਿੱਚ ਲਿਆਏ ਸੀ। ਤੇ ਇਹੋ ਜਿਹੀਆਂ ਸਿਆਸਤਾਂ ਦਾ ਜਿਹੜਾ ਹੁੰਦਾ ਨਾ ਉਹ ਕੰਮ ਜਿਹੜਾ ਉਹਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਜੀਵਨ ਹੁੰਦਾ, ਬਹੁਤ ਛੋਟਾ ਹੁੰਦਾ ਸਿਆਸੀ ਜੀਵਨ।
ਬਿਲਕੁਲ। ਵੈਸੇ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵਾਇਰਲ ਵੀ ਹੋ ਰਿਹਾ ਕਿ ਪੰਜ ਕੈਬਨਿਟ ਮੰਤਰੀ ਜੀ, ਦੋ ਕਾਂਗਰਸ ਚੋਂ ਆਏ ਹੋਏ, ਇੱਕ ਕਲਾਕਾਰ, ਕਿ ਮੇਨ ਮੇਨ ਬੰਦੇ ਨੇ ਜੀ, ਕੋਈ ਆਮ ਜਿਵੇਂ ਤੁਸੀਂ ਵੀ ਗੱਲ ਕੀਤੀ ਆ ਕਿ ਭਮੱਕੜ ਲਾ ਲਓ, ਇਹਨਾਂ ਦੇ ਵਲੰਟੀਅਰ ਲਾ ਲਓ, ਕਿ ਕੋਈ ਨਹੀਂ ਆਇਆ ਜੀ ਉਹ ਨਵਾਂ ਚਿਹਰਾ।
ਇੱਕ ਕਲਾਕਾਰ, ਮੈਂ ਤਾਂ ਆਪ ਕਿਹਾ ਇਹਨਾਂ ਨੂੰ ਜਾਂ ਤਾਂ ਭਰੋਸਾ ਹੀ ਨਹੀਂ ਆਮ ਆਦਮੀ ਪਾਰਟੀ ਵਾਲਿਓ, ਤੁਸੀਂ ਸੁਣ ਲਓ, ਤੁਹਾਡੇ ਤੇ ਭਰੋਸਾ ਨਹੀਂ ਭਗਵੰਤ ਮਾਨ ਨਾ ਕੇਜਰੀਵਾਲ ਨੂੰ, ਦਿੱਲੀ ਵਾਲਿਆਂ ਨੂੰ। ਇਹ ਦਿੱਲੀ ਵਾਲੇ ਨੇ, ਇਹ ਭਗਵੰਤ ਮਾਨ ਹੈ, ਇਹਦੀ ਯਾਰੀ ਦਿੱਲੀ ਵਾਲਿਆਂ ਨਾਲ ਪੱਕੀ ਹੈ। ਇਹਨੇ ਸੇਵਾ ਕੰਮ ਉਹੀ ਕਰਨਾ ਜੋ ਦਿੱਲੀ ਤੋਂ ਹੁਕਮ ਆਉਣਾ। ਇਹਨੂੰ ਕਿੱਥੇ ਦਿਸਦਾ? ਇਹਨੂੰ ਤਾਂ ਮੈਂ ਅੱਜ ਦੇਖ ਰਿਹਾ ਸੀ ਕਿਤੇ ਕਿ ਮੋਗੇ 'ਚ ਗਿਆ, ਲੁਧਿਆਣੇ 'ਚ ਗਿਆ, ਉਹ ਯਾਰ ਸੜਕਾਂ ਹੀ ਖਾਲੀ ਕਰਾਉਂਦੇ ਨੇ। ਉਹ ਕਿਵੇਂ ਕਹਿੰਦਾ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਉਹ ਕੰਮ ਇਹਨਾਂ ਦਾ ਵੀ ਇਹ ਤਾਂ ਕਹਿੰਦਾ ਵੀ ਸੜਕ ਤੇ ਬੰਦਾ ਨਹੀਂ ਦਿਸਣਾ ਚਾਹੀਦਾ ਮੈਨੂੰ। ਸੋ ਜਿਹੜਾ ਬੰਦਾ ਇਹੋ ਜਿਹੀ ਸੋਚ ਲੈ ਕੇ ਅੱਠ ਅੱਠ ਸੌ ਬੰਦੇ ਦੀ ਸਿਕਿਉਰਿਟੀ ਲੈ ਕੇ, ਜਿਹੜਾ ਸਭ ਤੋਂ ਵੱਡਾ ਘੂੰ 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 ਦੀ ਗੱਲ ਕਰਦਾ ਸੀ ਨਾ, ਜਿਹੜਾ ਕਰਦਾ ਸੀ ਹੂਟਰ ਵੱਜਦਾ ਤਾਂ ਸਾਡੇ ਹਿੱਕ 'ਚ ਵੱਜਦਾ। ਅੱਜ ਵੀਰਾ ਤੇਰੇ ਵਾਲਾ ਹੂਟਰ ਵੀ ਬਹੁਤਿਆਂ ਦੇ ਹਿੱਕ 'ਚ ਵੱਜਦਾ, ਸਾਡੇ ਵਾਲੇ ਦਾ ਸਾਨੂੰ ਤਾਂ ਪਤਾ ਇਸ ਤਾਂ ਝੱਲੇ ਨੇ ਹੂਟਰ, ਸਾਡੇ ਦਾ ਸਰਕਾਰ ਤਾਂ ਕਦੇ ਤੇ ਰੌਲਾ ਪਾਇਆ ਨਹੀਂ, ਪਰ ਇਹ ਹੂਟਰ ਜਿਹੜਾ ਆਮ ਆਦਮੀ ਪਾਰਟੀ ਵਾਲਿਆਂ ਦੀ ਹਿੱਕ 'ਚ ਵੱਧ ਵੱਜਦਾ, ਤੇ ਇਸ ਕਰਕੇ ਉਹਨਾਂ ਨੂੰ ਇਹ ਦੁੱਖ।
ਬਿਲਕੁਲ। ਵੈਸੇ ਵੈਸੇ ਹੂਟਰ ਤਾਂ ਤੁਸੀਂ ਵੀ ਬਹੁਤ ਮਾਰੇ ਨੇ, ਡਿਪਟੀ ਸੀਐਮ ਰਹੇ ਨੇ ਸੁਖਬੀਰ ਸਿੰਘ ਬਾਦਲ, ਉਦੋਂ ਹੂਟਰ ਵੱਜਦੇ ਸੀ, ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਉਦੋਂ ਵੱਡੇ ਵੱਡੇ ਹੂਟਰ ਵੱਜਦੇ ਸੀ, ਪਰ ਉਦੋਂ ਕਿਤੇ ਨਾ ਕਿਤੇ ਕਮੈਂਟ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਉਂਦੇ ਤੇ ਜਦੋਂ ਉਹ ਮੈਂਬਰ ਪਾਰਲੀਮੈਂਟ ਹੁੰਦੇ ਸੀ ਕਿ ਹੂਟਰ ਹਾਟਰ ਫੇਰ ਨਹੀਂ ਚੱਲਣ, ਫੇਰ ਸਿੰਪਲੀ ਤਰੀਕੇ ਨਾਲ ਜਾਇਆ ਕਰ।
ਹਾਂ ਹਾਂ ਜੀ ਜੀ, ਮੈਂ ਮੈਂ ਮਾਝਾ ਸਾਹਿਬ ਇਹੀ ਗੱਲ ਕਹਿਣਾ ਕਿ ਪਾ ਇੱਕ ਨਾ ਪ੍ਰੋਟੋਕੋਲ ਹੈ ਸਰਕਾਰ ਦਾ, ਮੁੱਖ ਮੰਤਰੀ ਦਾ ਪ੍ਰੋਟੋਕੋਲ ਹੈ, ਉਪ ਮੁੱਖ ਮੰਤਰੀ ਦਾ ਪ੍ਰੋਟੋਕੋਲ ਹੈ, ਮੰਤਰੀ ਦਾ ਪ੍ਰੋਟੋਕੋਲ ਹੈ, ਉਹਨੂੰ ਫੋਲੋ ਕਰਨਾ ਚਾਹੀਦਾ। ਅਸੀਂ ਉਦੋਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ, ਅਸੀਂ ਅੱਗੇ ਵੀ ਕਹਾਂਗੇ, ਜੋ ਇੱਕ ਸਰਕਾਰੀ ਤੰਤਰ ਯੰਤਰ ਹੈ, ਪਰ ਪ੍ਰੋਟੋਕੋਲ ਫੋਲੋ ਅਸੀਂ ਕਰਦੇ ਸੀ ਤੇ ਸਾਡੇ ਤੇ ਤੰਜ ਕੱਸਿਆ ਜਾਂਦਾ ਸੀ। ਅੱਜ ਪ੍ਰੋਟੋਕੋਲ ਤਾਂ ਫੋਲੋ ਹੋਣਾ, ਪ੍ਰੋਟੋਕੋਲ ਦਾ ਵੀ ਉਦੋਂ ਵੀ ਸੁਪਰ ਪ੍ਰੋਟੋਕੋਲ ਹੈ, ਨੋ ਫਲਾਈਂਗ ਜ਼ੋਨ ਕਰ ਦਿੱਤਾ ਜਾਂਦਾ ਹੈ। ਆ ਮੋਗਾ ਦੇ ਵਿੱਚ ਖਬਰ ਲੱਗੀ ਸੀ, ਧਾਰਾ ਇੱਕ ਸੌ ਚੁਤਾਲੀ, ਨੋ ਫਲਾਈਂਗ ਜ਼ੋਨ। ਮੈਨੂੰ ਐ ਦੱਸੋ, ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ, ਕਿ ਕਦੇ ਇਹੋ ਜਿਹਾ ਹੋਇਆ? ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਦੇ ਮੀਡੀਆ ਤੋਂ ਨਹੀਂ ਭੱਜੇ, ਕਦੇ ਪੱਤਰਕਾਰਾਂ ਜਿਹੜਾ ਕਿਸੇ ਇੱਕ ਸਿੰਗਲ ਪੱਤਰ ਨੇ ਪੱਤਰਕਾਰ ਨੇ ਖੜਾ ਲਿਆ ਉਹ ਤੋਂ ਨਹੀਂ ਭੱਜੇ, ਕਦੇ ਆਮ ਲੋਕਾਂ ਤੋਂ ਨਹੀਂ ਭੱਜੇ। ਇੱਕ ਗੱਲ ਦੱਸ ਦਿਓ ਇਹਨਾਂ ਦੀ, ਜਿਸ ਚੀਜ਼ ਤੇ ਇਹ ਆ ਕੇ ਖੜੇ ਹੋਣ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਕੋਈ ਬੰਦਾ ਆਪਾਂ ਗੱਲਾਂ ਕਰਦੇ ਕਹਿੰਦਾ, ਮੈਂ ਕਿਹਾ ਯਾਰ ਦਸਾਂ ਚੋਂ ਦਸ ਗੱਲਾਂ ਕੋਈ ਬੰਦਾ ਕਰੇ, ਤੁਸੀਂ ਦਸ ਗੱਲਾਂ ਮੈਂ ਕਰਾਂ, ਦਸਾਂ ਚੋਂ ਮੈਂ ਦੋ ਝੂਠ ਬੋਲੂੰਗਾ ਨਾ, ਉਹ ਫੜੇ ਜਾਂਦੇ ਨੇ ਬੰਦੇ ਦੇ, ਅੱਠ ਸੱਚ ਹੋਣ। ਉਹ ਜਦੋਂ ਗੱਲ ਕਰਦਾ ਬੰਦਾ, ਦੋ ਨਿਕਲ ਕੇ ਉਹਨੂੰ ਚੱਕ ਲਾਉਂਦੇ ਨੇ। ਜਿਹੜਾ ਬੰਦਾ ਦਸੇ ਤੇ ਦਸੇ ਝੂਠ ਨੇ ਸਫਾਈ ਨਾਲ ਬੋਲੇ, ਉਹਨੂੰ ਕੀ ਚੱਕੂਗਾ? ਸੋ ਇਹ ਆਮ ਆਦਮੀ ਪਾਰਟੀ, ਭਗਵੰਤ ਮਾਨ ਹੋਰੀ ਉਹ ਨੇ ਜਿਨ੍ਹਾਂ ਨੇ ਸਾਰੀਆਂ ਗੱਲਾਂ ਝੂਠ ਨੇ ਤੇ ਜਿਨ੍ਹਾਂ ਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂ। ਅਸਰ ਕਿਸ ਗੱਲ ਦਾ ਨਹੀਂ, ਤੁਸੀਂ ਕਿਸੇ ਮੁੱਦੇ ਚੱਕ ਲਓ। ਮੈਂ ਪਿਛਲੇ ਦਿਨੀ ਹਜ਼ਾਰ ਕਰੋੜ ਦੇ ਘਪਲੇ ਦੀ ਗੱਲ ਕੀਤੀ, ਰਾਸ਼ਨ ਸਕੈਮ ਹੋਇਆ, ਇੱਕ ਗੱਲ ਦੱਸ ਦਿਓ ਕਿਤੇ ਇੱਕ ਬਿਆਨ ਆਇਆ ਹੋਵੇ। ਆ ਮਸਤੂਆਣਾ ਸਾਹਿਬ ਦੇ ਮੈਡੀਕਲ ਕਾਲਜ ਦੀ ਗੱਲ ਕੀਤੀ ਹੈ, ਇਹਦੀ ਇਹਦੇ ਤੇ ਕਿਸ ਦਾ ਇੱਕ ਕਦੇ ਮੁੱਖ ਮੰਤਰੀ ਦਾ ਬਿਆਨ ਆਇਆ ਹੋਵੇ? ਹੋਰ ਕਿੰਨੇ ਸਕੈਮ ਹੋ ਗਏ, ਬੱਸਾਂ ਦੇ ਸਕੈਮ ਨੇ, ਰੈਲੀਆਂ 'ਚ ਬੱਸਾਂ ਲਿਜਾਣ ਦੀ ਹੋ ਗਈ, ਇਹਨਾਂ ਦੀਆਂ ਰੈਲੀਆਂ 'ਚ ਲੰਗਰ ਲਾਉਣ ਦੀ ਹੋ ਗਈ, ਕਿੰਨੀਆਂ ਡਿਵੈਲਪਮੈਂਟ ਦੇ ਵਿੱਚ, ਸੰਗਰੂਰ ਦੀ ਡਿਵੈਲਪਮੈਂਟ ਦੇ ਵਿੱਚ ਘਪਲੇ ਜਿਹੜਾ ਟੈਂਡਰ ਹੋਏ ਨੇ ਉਹਨਾਂ ਦੇ ਗੱਲ ਚੱਕੀ ਹੈ। ਇੱਕ ਚੀਜ਼ ਤੇ ਦੱਸ ਦਿਓ ਜਿਹਤੇ ਇਹਨਾਂ ਨੇ ਕੋਈ ਐਕਸ਼ਨ ਲਿਆ। ਕਿਉਂ? ਸਾਰੀਆਂ ਚੀਜ਼ਾਂ ਨੂੰ ਦੱਬ ਰੱਖਿਆ, ਮੀਡੀਆ ਨੂੰ ਕੰਟਰੋਲ, ਮੀਡੀਆ ਪਰਸਨਸ ਨੂੰ ਕੰਟਰੋਲ, ਜਿਹੜੀਆਂ ਸਰਕਾਰਾਂ ਦੇ ਅਫਸਰਾਂ ਤੇ ਡੰਡਾ ਪੂਰਾ। ਮਤਲਬ ਕਿਸੇ ਚੀਜ਼ ਤੇ ਤਾਂ ਕਿ ਯਾਰ ਕੋਈ ਕੋਈ ਐਥਿਕਸ ਹੁੰਦੇ ਨੇ, ਕੋਈ ਅਸੂਲ ਹੁੰਦੇ ਨੇ।
ਬਿਲਕੁਲ। ਵੈਸੇ ਤੁਸੀਂ ਕਿਵੇਂ ਦੇਖਦੇ ਹੋ ਅੱਠ ਉਮੀਦਵਾਰ ਜਿਹੜੇ ਐਲਾਨੇ ਗਏ ਨੇ, ਕਿਹਦੀ ਦਾਅਵੇਦਾਰੀ ਪੱਕੀ ਮੰਨਦੇ ਹੋ, ਕਿਹਨਾਂ ਦੀ ਜਿੱਤ ਪੱਕੀ ਲੱਗਦੀ ਆ ਵੀ ਅੱਠ ਚੋਂ ਅੱਠੇ ਜਿੱਤ ਜਾਣਗੇ ਜਾਂ ਕੀ ਲੱਗਦਾ ਤੁਹਾਨੂੰ?
ਭਗਵੰਤ ਮਾਨ ਨੇ ਨਾ ਤੇਰਾਂ ਜ਼ੀਰੋ ਕਿਹਾ ਸੀ, ਤੇਰਾਂ ਜ਼ੀਰੋ ਹਨਾ, ਮੈਨੂੰ ਲੱਗਦਾ ਵੀ ਉਹ ਜ਼ੀਰੋ ਜਿਹੜੀ ਹੈ ਨਾ, ਜ਼ੀਰੋ ਹੀ ਉਹਨਾਂ ਦੇ ਹਿੱਸੇ ਆਉਣੀਆਂ, ਤੇਰਾਂ ਤਾਂ ਬਾਕੀਆਂ ਨੂੰ ਆ ਜਾਣੀਆਂ ਨੇ। ਸੋ ਜ਼ੀਰੋ ਅਨਡਾਊਟਡਲੀ ਇਹਨਾਂ ਦੀ ਕਿਸੇ ਦੀ ਕਾਰਗੁਜ਼ਾਰੀ ਮੈਨੂੰ ਦੱਸ ਦਿਓ, ਕੋਈ ਬੰਦਾ ਇਹਨਾਂ ਤੋਂ ਸੈਟੀਸਫਾਈ ਹੋਵੇ, ਕੋਈ ਇਹਨਾਂ ਦੇ ਮੰਤਰੀਆਂ ਤੋਂ ਸੈਟੀਸਫਾਈ ਹੋਵੇ। ਤੁਸੀਂ ਸਮਾਂ ਆਉਣ ਦਿਓ। ਆਹ ਪਾਰਲੀਮੈਂਟ ਹੈ, ਮਿਡ ਆਫ ਦਾ ਸਰਕਾਰ ਹੈ, ਦੋ ਸਾਲ ਹੋ ਗਏ। ਜਿੱਦੇ ਇਹ ਲੰਘੀ, ਜਿੱਦੇ ਆਹ ਛੱਬੀ ਤੱਕ ਅਖੀਰਲਾ ਸਾਲ ਹੋਇਆ, ਉਦੋਂ ਤੁਸੀਂ ਦੇਖੋ ਪੈਂਦੇ ਪਟਾਕੇ ਇਹਨਾਂ ਦੇ।
ਬਿਲਕੁਲ, ਜ਼ਿਲ੍ਹਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਜੋ ਦੂਜੀ ਵਾਰ ਐਮਐਲਏ ਬਣੇ ਨੇ, ਬਹੁਤ ਉਹਨਾਂ ਨੂੰ ਭਰੋਸਾ, ਬਹੁਤ ਵਿਸ਼ਵਾਸ ਆ ਕਿ ਹਲਕਾ ਬਰਨਾਲੇ ਤੋਂ ਮੈਨੂੰ ਬਹੁਤ ਉਹ ਮਿਲਿਆ। ਤੇ ਹੁਣ ਲੋਕ ਸਭਾ ਹਲਕਾ ਸੰਗਰੂਰ ਤੋਂ ਕੀ ਲੱਗਦਾ ਤੁਹਾਨੂੰ ਕਿ ਸੀਟ ਮੀਤ ਹੇਅਰ ਵਧੀਆ ਵੋਟਾਂ ਨਾਲ ਜਿੱਤਣਗੇ ਜਾਂ ਕੀ ਲੱਗਦਾ?
ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਉਹਨੂੰ, ਬਲੀ ਦਾ ਬੱਕਰਾ ਤਿਆਰ ਹੈ, ਬੱਕਰਾ ਕੱਟਣੇ ਕੋ ਤਿਆਰ ਹੈ। ਉਹ ਕੰਮ ਹੈ ਵੀ ਉਹਨੂੰ ਵਿਚਾਰੇ ਨੂੰ ਚੰਗੀ ਭਲੀ ਉਹਦੀ ਮਿਨਿਸਟਰੀ ਚੱਲੀ ਜਾਂਦੀ ਹੈ। ਹੁਣ ਗੱਲ ਇਹ ਹੈ ਵੀ ਮੁੱਖ ਮੰਤਰੀ ਸਾਹਿਬ ਨਾਲ ਕਿਤੇ ਨਾ ਕਿਤੇ ਪੇਚ ਫਸਿਆ ਹੋਇਆ ਤੇ ਮੁੱਖ ਮੰਤਰੀ ਸਾਹਿਬ ਨੇ ਅੜਾ ਲਿਆ ਵੀ ਭਾਈ ਹੁਣ ਆ ਜਾ, ਤੂੰ ਦਿੱਲੀ ਵਾਲਾ ਮੈਂ ਪੰਜਾਬ ਵਾਲਾ, ਤੇ ਉਸ ਕਰਕੇ ਉਹਨੂੰ ਹੁਣ ਉਹਦੀ ਬਲੀ ਦੇਣ ਲੱਗੇ ਨੇ ਵੀ ਜੇ ਤਾਂ ਜਿੱਤ ਗਿਆ ਕਿਸੇ ਪਾਸੇ ਕਦੇ, ਜਿਹੜਾ ਕਿ ਪੋਸੀਬਲ ਨਹੀਂ ਹੈ, ਠੀਕ ਹੈ, ਫੇਰ ਤਾਂ ਉਧਰਲੇ ਪਾਸਿਓਂ ਗਿਆ, ਐਮਐਲਏਸ਼ਿਪ ਤੇ ਮਿਨਿਸਟਰੀ ਤੋਂ ਗਿਆ, ਸਰਕਾਰ ਬਣਨੀ ਨਹੀਂ ਸੈਂਟਰ 'ਚ। ਜਦੋਂ ਕਿ ਕਲੀਅਰ ਹੈ ਹਾਰਨਾ, ਜਦੋਂ ਹਾਰੂਗਾ ਤੇ ਉਸ ਤੋਂ ਬਾਅਦ ਇਹ ਕਲੀਅਰ ਕਰਨਗੇ ਵੀ ਭਾਈ ਤੂੰ ਤਾਂ ਹਾਰ ਗਿਆ, ਮੰਤਰੀ ਹੋ ਕੇ ਹਾਰ ਗਿਆ, ਸੋ ਮੰਤਰੀਸ਼ਿਪ ਛੱਡ। ਗੱਲ ਮਸਲਾ ਸਾਰਾ ਉਹਦੀ ਮੰਤਰੀ ਮੰਡਲ ਛਡਾਉਣ ਦਾ, ਹੋਰ ਕੋਈ ਮਸਲਾ ਨਹੀਂ।
ਠੀਕ ਹੈ। ਸ਼੍ਰੋਮਣੀ ਅਕਾਲੀ ਦਲ ਕਦੋਂ ਐਲਾਨ ਕਰੂਗਾ, ਕਿਉਂਕਿ ਇਲੈਕਸ਼ਨ ਨੇੜੇ ਆ ਜੀ, ਚੋਣ ਜਾਬਤਾ ਲੱਗਣ ਵਾਲਾ ਹੀ ਲੱਗ ਹੀ ਗਿਆ ਤਕਰੀਬਨ।
ਬਸ ਤਕਰੀਬਨ ਆਉਣ ਵਾਲੇ ਆਉਂਦੇ ਇਸੇ ਹਫਤੇ ਦੇ ਵਿੱਚ ਤਕਰੀਬਨ ਸਾਰਾ ਪਾਰਟੀ ਪ੍ਰਧਾਨ ਸਾਹਿਬ ਤੇ ਸੀਨੀਅਰ ਲੀਡਰਸ਼ਿਪ ਨੇ ਫੈਸਲੇ ਕੀਤੇ ਹੋਏ ਨੇ ਤੇ ਜਿੱਦੇ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਅਨਾਉਂਸਮੈਂਟ ਸਾਰੀਆਂ ਹੋ ਜਾਣਗੀਆਂ।
ਬਿਲਕੁਲ, ਢੀਂਡਸਾ ਪਰਿਵਾਰ ਤੇ ਬਾਦਲ ਪਰਿਵਾਰ ਇਕੱਠੇ ਹੋਏ ਨੇ, ਇਹ ਵੀ ਲੱਗਦਾ ਕਿ ਪਰਮਿੰਦਰ ਸਿੰਘ ਢੀਂਡਸਾ ਹੋ ਸਕਦੇ ਜਿੱਥੋਂ ਉਮੀਦਵਾਰ, ਐਵੇਂ ਦੀ ਗੱਲਬਾਤ ਵੀ ਸਾਹਮਣੇ ਆ ਰਹੀ ਹੈ।
ਦੇਖੋ ਗੱਲ ਇਹ ਹੈ ਜੀ, ਦਾਅਵੇਦਾਰੀ ਕਰਨੀ ਹਰ ਇੱਕ ਜਿਹਦਾ ਜਿਹਦੇ ਲੀਡਰ ਨਾਲ ਪਿਆਰ ਹੁੰਦਾ ਉਹਦੇ ਬਾਰੇ ਉਹਨੇ ਚਰਚਾ ਕਰਨੀ, ਪਰ ਮੈਂ ਇੱਕ ਗੱਲ ਕਹੂੰਗਾ, ਅਸੀਂ ਸਾਰੇ ਅੱਜ ਵੀ ਇਕੱਠੇ ਕਿਤੇ ਬੈਠੇ ਹਾਂ, ਬੈਠ ਕੇ ਇੱਕੋ ਗੱਲ ਕੀਤੀ ਹੈ ਕਿ ਪਾਰਟੀ ਜਿਹਨੂੰ ਨਵਾਜੂਗੀ, ਜਿਹੜੇ ਬੰਦੇ ਨੂੰ ਵੀ ਟਿਕਟ ਦੇਊਗੀ ਸੰਗਰੂਰ ਹਲਕੇ ਤੋਂ, ਲੋਕ ਸਭਾ ਤੋਂ, ਅਸੀਂ ਉਸ ਬੰਦੇ ਦੀ ਤਨ ਮਨ ਧਨ ਨਾਲ ਮਦਦ ਕਰਾਂਗੇ, ਚਾਹੇ ਉਹ ਕੋਈ ਕੈਂਡੀਡੇਟ ਹੋਵੇ। ਇਹ ਪਾਰਟੀ ਪ੍ਰਧਾਨ ਸਾਹਿਬ ਦਾ ਫੈਸਲਾ ਹੈ ਤੇ ਪਾਰਟੀ ਪ੍ਰਧਾਨ ਸਾਹਿਬ ਤੇ ਨਾਲ ਜਿੰਨੀ ਜਿਹੜੀ ਸਾਡੀ senior core committee, senior leadership ਹੈ, ਜੋ ਫੈਸਲਾ ਸਾਡੇ ਸਾਨੂੰ ਦੇ ਕਰਕੇ ਦੇ ਦੂਗੀ, ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ।
ਬਿਲਕੁਲ, ਯਾਨੀ ਕਿ ਸੱਤਾ ਤੋਂ ਤਾਂ ਤਕਰੀਬਨ ਸੱਤ ਅੱਠ ਸਾਲ ਬਾਹਰ ਹੋਇਆ ਨੂੰ ਹੋ ਗਏ, ਵੀ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਗਲਤੀਆਂ ਤੇ ਪੂਰਾ ਡੀਪਲੀ ਸੋਚ ਰਹੇ ਹੋ ਤੁਸੀਂ?
ਹਾਂ, ਪੂਰਾ ਬਿਲਕੁਲ ਬਿਲਕੁਲ। ਦੇਖੋ, ਪਾਰਟੀ ਦਾ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਅਸੀਂ ਅਸੂਲਾਂ ਤੋਂ ਜਾਂ ਅਸੀਂ ਚੰਗੇ ਬੰਦਿਆਂ ਤੋਂ ਦੂਰ ਹੁੰਦੇ ਹਾਂ। ਚਾਪਲੂਸਾਂ ਦੀ ਜਦੋਂ ਜ਼ਿਆਦਾ ਫੌਜ ਹੋ ਜੇ, ਮੈਂ ਹਮੇਸ਼ਾ ਕਹਿਣਾ ਵੀ ਨੁਕਰੇ ਘੋੜਿਆਂ ਦੀ ਲੋੜ ਹੁੰਦੀ ਹੈ, ਗਧਿਆਂ ਦੀ ਫੌਜ ਦੀ ਲੋੜ ਨਹੀਂ ਹੈਗੀ। ਸੋ ਮੇਰਾ ਤਾਂ ਇੱਕੋ ਗੱਲ ਹੈ ਕਿ ਸਾਡੀ ਜਿਹੜੀ ਪਾਰਟੀ ਦੇ ਵਿੱਚ ਬਹੁਤ ਚੰਗੇ ਲੀਡਰ ਨੇ, ਬਹੁਤ ਚੰਗੇ ਵਰਕਰ ਨੇ, ਪਾਰਟੀ ਨੂੰ ਪਿਆਰ ਕਰਨ ਵਾਲੇ ਨੇ, ਤੇ ਜੇ ਕਿਤੇ ਆਪਸ 'ਚ ਕੋਈ ਫਰਕ ਪਿਆ ਜਾਂ ਕੋਈ ਵਖਰੇਵੇਂ ਹੋਏ, ਤਾਂ ਉਹਨਾਂ ਸਾਰੇ ਵਖਰੇਵਾਂ ਨੂੰ ਦੂਰ ਕਰਕੇ ਤੇ ਪਾਰਟੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਖਰਾਬੀ ਕੀਤੀ, ਜਿਨ੍ਹਾਂ ਨੇ ਵਖਰੇਵੇਂ ਪਵਾਏ, ਮੈਂ ਉਹਨਾਂ ਗਧਿਆਂ ਦੀ ਗੱਲ ਕਰਦਾ, ਉਹਨਾਂ ਨੂੰ ਦੂਰ ਕਰਕੇ ਤੇ ਅਸੀਂ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਵਧੀਆ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ। ਤੇ ਪਾਰਟੀ ਦਾ ਵਰਕਰ, ਦੇਖੋ ਇੱਕ ਗੱਲ ਕਲੀਅਰ ਹੈ, ਪਾਰਟੀ ਦੇ ਵਰਕਰ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ। ਅਕਾਲੀ ਫਰਕ ਜਿਹੜਾ ਹੁੰਦਾ ਉਹ ਲੀਡਰਾਂ 'ਚ ਹੁੰਦਾ, ਵਰਕਰਾਂ 'ਚ ਫਰਕ ਨਹੀਂ ਹੁੰਦਾ। ਲੀਡਰਾਂ ਦੇ ਵਿੱਚ ਵੀ ਜਿਹੜੀ ਕਿਤੇ ਕੋਈ ਕਿਸੇ ਦੀ ਕਮੀ ਸੀ ਜਾਂ ਕਿਸੇ ਦੇ ਕੋਈ ਵਖਰੇਵੇਂ ਸੀ ਜਾਂ ਕਿਸੇ ਦੇ ਮਨਾਂ ਦੇ ਵਿੱਚ ਕੋਈ ਗੱਲ ਸੀ, ਉਹ ਕਲੀਅਰ ਹੋ ਗਈ। ਤੇ ਹੁਣ ਉਸ ਤੋਂ ਬਾਅਦ ਜਿਹੜਾ ਬਹੁਤ ਚੰਗੇ ਤਰੀਕੇ ਨਾਲ, ਬਹੁਤ ਸੰਜੀਦਾ ਤਰੀਕੇ ਨਾਲ ਅੱਜ ਢੀਂਡਸਾ ਸਾਹਿਬ ਵੀ, ਝੁੰਦਾ ਸਾਹਿਬ, ਲੌਂਗੋਵਾਲ ਸਾਹਿਬ, ਸੰਘਰੇੜੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸੰਗਰੂਰ ਦੇ ਤੇ ਜਿਹਨੇ ਹਲਕਾ ਇੰਚਾਰਜ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹੀ ਗੱਲਾਂ ਕੀਤੀਆਂ ਨੇ ਕਿ ਭਾਈ ਚੜ੍ਹਦੀ ਕਲਾ ਵਾਲੀ ਗੱਲ ਕਰੀਏ ਤੇ ਆਉਣ ਵਾਲੇ ਸਮੇਂ ਜਿਹੜਾ ਪਾਰਲੀਮੈਂਟ ਸੰਗਰੂਰ ਦੀ ਆਪਾਂ ਜਿੱਤਣੀ ਹੈ ਤੇ ਹਰ ਹੀਲੇ ਜਿੱਤਣੀ ਹੈ।
ਬਿਲਕੁਲ ਜੀ, ਹਲਕਾ ਸੰਗਰੂਰ ਤੋਂ ਇੰਚਾਰਜ ਨੇ ਵਿਨਰਜੀਤ ਗੋਲਡੀ, ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਨੂੰ ਹੋਰ ਬੰਦੇ ਕਿਉਂ ਨਹੀਂ ਮਿਲੇ, ਹੋਰ ਕੈਂਡੀਡੇਟ, ਹੋਰ ਉਮੀਦਵਾਰ ਕਿਉਂ ਨਹੀਂ ਮਿਲੇ, ਜਿਹੜਾ ਕੈਬਨਿਟ ਮੰਤਰੀਆਂ ਤੇ ਹੀ ਦਾਅ ਲਾ ਰਹੇ ਨੇ ਕਿ ਆਮ ਭਮੱਕੜ ਜਿਹੜੇ ਆਮ ਵਲੰਟੀਅਰ ਨੇ ਉਹ ਕਿੱਥੇ ਗਏ ਹੁਣ, ਇਹ ਤੰਜ ਕੱਸ ਰਹੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.